ਸਤਿ ਸ਼੍ਰੀ ਅਕਾਲ ਸਾਰੇ ਦੋਸਤੋ। ਅੱਜ ਹੀ ਨਾ ਇੱਕ ਪੇਸ਼ੈਂਟ ਸੀ ਮੇਰੇ ਰਿਲੇਟਿਵ ਹੀ, ਤੇ ਉਹਨਾਂ ਮੈਨੂੰ ਫੋਨ ਕੀਤਾ ਕਿ ਸਿਮਰਨ ਵੀਰੇ, ਆਓ ਅੰਮ੍ਰਿਤਸਰ ਲੈ ਕੇ ਜਾਣਾ ਵਾ ਤੇ ਸਾਡੇ ਨਾਲ ਕੋਈ ਹੈ ਨਹੀਂ ਹੈ, ਤੇ ਨਾਲ ਚੱਲੋ ਅੰਮ੍ਰਿਤਸਰ ਲੈ ਕੇ ਵੀ ਹਸਪੀਟਲ ਦਾਖਲ ਕਰਾਉਣਾ ਵਾ। ਤੇ ਬਟਾਲੇ ਦਾਖਲ ਸੀ ਪੇਸ਼ੈਂਟ, ਬੱਚਾ ਸੀ। ਬੱਚੇ ਦਾ ਉਹਨਾਂ ਨੇ ਚੈੱਕ ਕਰਾਇਆ ਕਿ ਮਾਈਂਡ ਜਿਹਾ ਸੀ ਡੈੱਡ ਹੋਇਆ ਸੀ ਕਹਿੰਦੇ ਸੀ ਡਾਕਟਰ ਕਹਿੰਦੇ। ਚਲੋ ਮੈਂ ਤੁਹਾਡੇ ਨਾਲ ਤੁਰ ਪੈਂਦਾ ਵਾਂ, ਮੈਂ ਵੀ ਚਲੋ ਜੇ ਫ੍ਰੀ ਸੀ। ਜਦੋਂ ਅਸੀਂ ਉਹਨੂੰ ਲੈ ਕੇ ਆਏ ਅੰਮ੍ਰਿਤਸਰ ਤੇ ਐਂਬੂਲੈਂਸ ਵਾਲਾ ਵੀਰ ਸੀ, ਉਹਦਾ ਨਾਂ ਸੀ ਬੰਟੀ, ਐਂਬੂਲੈਂਸ ਗੱਡੀ ਚਲਾਉਂਦਾ ਸੀ। ਤੇ ਉਹਨੇ ਨਾ ਕਾਫੀ ਹਰਨ ਮਾਰੇ ਗੱਡੀ ਵਾਲੇ ਨੂੰ ਕਿ ਅੱਗੋਂ ਰਸਤਾ ਦਿਓ, ਰਸਤਾ ਦਿਓ। ਤੇ ਤਿੰਨ ਚਾਰ ਵਾਲੇ ਗੱਡੀਆਂ ਵਾਲੇ ਸੀ, ਉਹ ਰਸਤਾ ਨਾ ਦੇਣ। ਮੇਰੇ ਮਨ 'ਚ ਆਇਆ ਕਿ ਵੇਖੋ, ਇੱਕ ਪੇਸ਼ੈਂਟ ਬੱਚਾ ਦਾਖਲ ਆ, ਕੋਈ ਬੱਚਾ ਹੋਵੇ ਤਾਂ ਭਾਵੇਂ ਸਿਆਣਾ ਹੋਵੇ, ਉਹਨੂੰ ਰਸਤਾ ਦੇਣਾ ਚਾਹੀਦਾ। ਗੱਡੀ 'ਚ ਪੇਸ਼ੈਂਟ ਦਾਖਲ ਆ, ਉਹ ਕਿੰਨਾ ਜ਼ਿਆਦਾ ਸੀਰੀਅਸ ਹੋਊਗਾ ਔਰ ਇਹ ਔਖੇ ਸਾਹ ਆਉਣ ਡੇ ਆ, ਪਰ ਜਿਹੜੇ ਸਾਹਮਣੇ ਗੱਡੀ ਵਾਲੇ ਆ ਉਹ ਰਸਤਾ ਨਾ ਦੇਣ। ਉਹ ਵਿਚਾਰਾ ਐਂਬੂਲੈਂਸ ਦੀ ਹਾਰਨ ਵੀ ਮਾਰੀ ਜਾਵੇ, ਮਾਰੀ ਜਾਵੇ ਪਲ ਪਲ ਤੇ ਉਹ ਰਸਤਾ ਨਾ ਦੇਵੇ। ਤੇ ਉਹਨੂੰ ਵਿਚਾਰੇ ਨੂੰ ਦੁੱਖ ਲੱਗੇ ਕਿ ਬੱਚੇ ਕੋਈ ਡੈੱਡ ਹੋ ਜੇ ਜਾਂ ਕੋਈ ਗੱਲਬਾਤ ਹੋ ਜੇ, ਉਹਦੇ ਮਾਂ ਪਿਓ ਦੁਖੀ ਆ, ਗੱਡੀ 'ਚ ਰੋਣ ਡੇ ਆ ਕਿ ਸਾਡਾ ਬੱਚਾ ਕਿਸੇ ਤਰ੍ਹਾਂ ਵੀ ਅੰਮ੍ਰਿਤਸਰ ਦਾਖਲ ਹੋ ਜੇ ਕਿ ਉਹਦੀ ਜਾਨ ਬਚ ਜੇ। ਪਰ ਜਿਹੜੇ ਰਾਹੀ ਜਾਂਦੇ ਗੱਡੀਆਂ ਵਾਲੇ ਸੀ, ਉਹ ਰਾਹ ਨਾ ਦੇਣ, ਭਾਵੇਂ ਸਕੂਟਰ, ਮੋਟਰਸਾਈਕਲ, ਭਾਵੇਂ ਗੱਡੀ, ਟਰੱਕ ਵਾਲਾ ਵੀ ਹੋਏ ਉਹਨੂੰ, ਕਿਉਂਕਿ ਐਂਬੂਲੈਂਸ ਵਾਲੇ ਨੂੰ ਖਾਸ ਕਰਕੇ ਰਸਤਾ ਦੇਣਾ ਹੀ ਚਾਹੀਦਾ ਵਾ ਕਿ ਕੀ ਪਤਾ ਕਿੰਨਾ ਕੁ ਸੀਰੀਅਸ ਆ ਬੱਚਾ ਜਾਂ ਸਿਆਣਾ ਕੋਈ ਵੀ ਹੋਵੇ, ਪਰ ਰਾਹੀ ਜਾਂਦੇ ਰਾਹ ਨਾ ਦੇਣ ਉਹਨੂੰ। ਮੇਰੇ ਮਨ 'ਚ ਬਹੁਤ ਦੁੱਖ ਲੱਗਾ ਕਿ ਅੱਜ ਇਹ ਗੱਲ ਦਾ ਕਿ ਕਿਉਂ ਇਸ ਤਰ੍ਹਾਂ ਗੱਡੀਆਂ ਵਾਲੇ ਕਰਦੇ ਜਾਂ ਈਰਖਾਬਾਜੀ ਕਰਦੇ ਆ, ਕਿਹੜੀ ਗੱਲੋਂ ਕਰਦੇ ਆ ਕਿ ਜਾਂ ਅਸੀਂ ਅੱਗੇ ਨਿਕਲ ਜਾਈਏ। ਫਿਰ ਇਹੀ ਕੰਮ ਆ ਕਿ ਜੇ ਅਸੀਂ ਅੱਗੇ ਨਿਕਲ ਜਾਈਏ, ਅੱਗੇ ਨਿਕਲ ਕੇ ਕੀ ਕਰ ਲੈਣਗੇ? ਘੜੀ ਦਾ ਕਿਸੇ ਦਾ ਨਹੀਂ ਪਤਾ ਹੁੰਦਾ ਕਿ ਜਦੋਂ ਵੀ ਕੋਈ ਗੱਡੀ ਆਉਂਦੀ ਜਾਂ ਖਾਸ ਕਰਕੇ ਐਂਬੂਲੈਂਸ ਗੱਡੀ ਆ, ਉਹਨੂੰ ਰਸਤਾ ਦਿੱਤਾ ਜਾਵੇ, ਉਹਨੂੰ ਜ਼ਰੂਰੀ ਆ, ਜੋ ਮਰਜ਼ੀ ਹੋ ਜੇ। ਉਹ ਵਿਚਾਰਾ ਹਾਰਨ ਤੇ ਹਾਰਨ ਮਾਰੀ ਜਾਵੇ, ਮਾਰੀ ਜਾਵੇ, ਮਾਰੀ ਜਾਵੇ, ਪਰ ਰਾਹੀ ਜਾਂਦੀਆਂ ਤਿੰਨ ਚਾਰ ਕਾਰਾਂ ਹੀ, ਉਹ ਰਸਤਾ ਹੀ ਨਾ ਦੇਣ। ਮੈਨੂੰ ਬਹੁਤ ਹੀ ਜ਼ਿਆਦਾ ਦੁੱਖ ਲੱਗਾ। ਸਾਡੇ ਨਾਲ ਐਂਬੂਲੈਂਸ ਵਾਲੇ ਬੰਟੀ ਭਾਜੀ ਬਟਾਲੇ ਦੇ ਮੌਜੂਦ ਆ, ਉਹਨਾਂ ਨਾਲ ਗੱਲ ਕਰਨੇ ਆ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰੇ। ਭਾਜੀ ਜੀ, ਤੁਸੀਂ ਡੇਲੀ ਪੇਸ਼ੈਂਟ ਲੈ ਕੇ ਅੰਮ੍ਰਿਤਸਰ ਆਉਂਦੇ ਜੇ?
ਸਰ, ਪੇਸ਼ੈਂਟ ਡੇਲੀ ਲੈ ਕੇ ਆਈਦਾ। ਕਈ ਹੁੰਦੇ ਮੂਰਖ ਲੋਕ ਹੁੰਦੇ ਆ ਵੀ ਇਹ ਨਹੀਂ ਰਾਹ ਦਿੰਦੇ। ਕਈ ਜਿਹੜੇ ਸਿਆਣੇ ਡਰਾਈਵਰ ਹੁੰਦੇ ਆ, ਉਹ ਤੇ ਰਾਹ ਦੇ ਦਿੰਦੇ ਆ।
ਦੇਖਿਆ ਤਾਂ ਬੰਟੀ ਭਾਜੀ, ਅੱਜ ਗੱਡੀ 'ਚ ਜਦੋਂ ਤੁਸੀਂ ਹਾਰਨ ਮਾਰਨ ਡੇ ਸੀ, ਐਂਬੂਲੈਂਸ ਨੂੰ ਮਾਰੀ ਜਾਂਦੇ ਹਾਰਨ ਆਪਣਾ, ਠੀਕ ਹੈ, ਦੋਨੇ ਹਾਰਨ, ਗੱਡੀ ਦਾ ਵੀ ਤੇ ਐਂਬੂਲੈਂਸ ਵਾਲਾ ਵੀ ਹਾਰਨ ਮਾਰਦੇ, ਪਰ ਗੱਡੀ ਵਾਲੇ ਰਾਹੀ ਜਾਂਦੇ ਤੁਹਾਨੂੰ ਰਸਤਾ ਨਾ ਦੇਣ ਤਾਂ ਬੱਚਾ ਦਾਖਲ ਹੀ ਕਿੰਨਾ ਸੀਰੀਅਸ ਸੀ, ਉਹ ਤੁਹਾਨੂੰ ਰਾਹ ਕਿਉਂ ਨਹੀਂ ਦਿੰਦੇ ਫਿਰ ਤਾਂ?
ਸਰ, ਕੀ ਕਹਿ ਸਕਦੇ ਆ, ਨਹੀਂ ਰਾਹ ਦਿੰਦੇ ਤੇ ਫਿਰ ਹੁਣ ਗੱਡੀ ਫਿਰ ਹੌਲੀ ਕਰਨੀ ਪੈਂਦੀ ਆਪਾਂ ਨੂੰ ਤੇ।
ਜੇ ਬਾਈ ਚਾਂਸ ਉਹ ਬੱਚਾ ਡੈੱਡ ਹੋ ਜਾਏ ਜਾਂ ਕੋਈ ਸਿਆਣਾ ਤੁਹਾਡੀ ਗਲੀ 'ਚ ਕੋਈ ਮਰੀਜ਼ ਬੈਠਾ ਹੋਵੇ, ਡੈੱਡ ਹੋ ਜਾਏ, ਕੌਣ ਜ਼ਿੰਮੇਵਾਰ ਫਿਰ?
ਜ਼ਿੰਮੇਵਾਰ ਤੇ ਹੁਣ ਤੁਹਾਨੂੰ ਪਤਾ ਹੀ ਜ਼ਿੰਮੇਵਾਰ ਕਿੰਨੇ ਹੋਣਾ।
ਪਰ ਸਰ, ਇਹ ਚਾਹੀਦਾ ਆਮ ਲੋਕ ਜਨਤਾ ਨੂੰ ਚਾਹੀਦਾ ਕਿ ਰਸਤਾ ਦੇਵੇ, ਰਸਤਾ ਕਿਉਂ ਨਹੀਂ ਦਿੰਦੀਆਂ ਨੂੰ? ਇੰਨੀ ਕਿਉਂ ਮਜਬੂਰੀ ਹੈ, ਕੀ ਆ, ਅੱਗੇ ਜਾ ਕੇ ਕੀ ਕਰਨਗੇ?
ਇਹ ਤਾਂ ਸਮਝਣਾ ਚਾਹੀਦਾ ਲੋਕਾਂ ਨੂੰ ਜੀ ਵੀ ਰਾਹ ਦਿਓ, ਐਂਬੂਲੈਂਸ ਵਾਲਿਆਂ ਨੂੰ ਜਿਹੜਾ ਹੂਟਰ ਮਾਰਨ ਡਿਆ, ਰਾਹ ਦੇਣਾ ਚਾਹੀਦਾ ਵਾ।
ਹੁਣ ਤੁਸੀਂ ਕਿੰਨੇ ਭਾਜੀ ਹੂਟਰ ਮਾਰੇ, ਉਹਦੇ ਪੇਸ਼ੈਂਟ ਵਿੱਚ ਬੈਠੇ ਸੀ, ਉਹ ਰਸਤਾ ਦੇਣ ਲਈ ਨਾ ਹੀ ਕਰਨ ਕਿ ਅੱਗੇ ਜਾਣਾ ਹੀ ਨਹੀਂ ਆ, ਅੱਗੋਂ ਆਪਣੀ ਗੱਡੀ ਭਜਾਉਣ ਫਿਰਨ ਡੇ ਕਿ ਅੱਗੇ ਲੱਗੇ ਹੌਲੀ ਹੋ ਗਏ ਰਾਹ ਨਾ, ਰੱਬ ਨਾ ਕਰੇ ਜਦੋਂ ਆਪਣੀ ਗੱਡੀ ਭਜਾਉਣ ਡੇ ਆ, ਅੱਗੇ ਜਾਂ ਕਿਸੇ 'ਚ ਵੱਜਣ, ਰੱਬ ਨਾ ਕਰੇ, ਤੇ ਕਿੱਡੀ ਵੱਡੀ ਗਲਤੀ ਹੁੰਦੀ ਹੈ। ਤੇ ਮੈਨੂੰ ਤੁਹਾਨੂੰ ਚਾਹੀਦਾ ਰਸਤਾ ਦੇਣਾ ਐਂਬੂਲੈਂਸ ਵਾਲੇ ਖਾਸ ਕਰਕੇ।
ਹਾਂਜੀ ਸਰ, ਦੇਣਾ ਤੇ ਚਾਹੀਦਾ, ਪਰ ਹੁਣ ਕੀ ਦੱਸ ਸਕਦੇ ਆਪਾਂ ਵੀ ਲੋਕੀ ਨਹੀਂ ਰਾਹ ਦਿੰਦੇ। ਬੜੀ ਕਿਹੋ ਜਿਹਾ ਹਿਸਾਬ ਕਿਤਾਬ ਬਾਬਾ ਸਾਹਿਬ?
ਦੇਖੋ, ਸਾਨੂੰ ਬੰਟੀ ਵੀਰ ਭਾਈ ਕਹਿੰਦੇ ਐਂਬੂਲੈਂਸ ਵਾਲੇ ਕਿ ਅਸੀਂ ਹਰ ਵਾਰੀ ਇਸ ਤਰ੍ਹਾਂ ਹੀ ਹਾਰਨ ਮਾਰਦੇ ਕਿ ਰਸਤਾ ਤੋਂ ਰਸਤਾ ਨਹੀਂ ਲੋਕੀ ਦਿੰਦੇ। ਮੇਰੀ ਖਾਸ ਕਰਕੇ ਵੀਰਾਂ ਭਰਾਵਾਂ ਉਹਨਾਂ ਨੂੰ ਬੇਨਤੀ ਆ ਕਿ ਜਦੋਂ ਵੀ ਕੋਈ ਐਂਬੂਲੈਂਸ ਗੱਡੀ ਆਉਂਦੀ ਆ, ਇਹ ਨਹੀਂ ਆ ਕਿ ਬਟਾਲੇ ਦੀ, ਕੋਈ ਵੀ ਕਿਸੇ ਤੋਂ ਵੀ ਆਉਂਦੀ ਐਂਬੂਲੈਂਸ ਗੱਡੀ ਆਉਂਦੀ ਆ, ਉਹਨੂੰ ਰਸਤਾ ਦਿੱਤਾ ਜਾਵੇ। ਭਾਵੇਂ ਬੱਸ ਗੱਡੀ ਹੋਵੇ ਐਂਬੂਲੈਂਸ, ਭਾਵੇਂ ਕਾਰ ਹੋਵੇ, ਕਿਸੇ ਤਰ੍ਹਾਂ ਦੀ ਵੀ ਹੋਵੇ, ਉਹਨੂੰ ਰਸਤਾ ਦਿਓ, ਕਿਉਂਕਿ ਉਹ ਆਪਣੀ ਕਿਸੇ ਵੀ ਪੇਸ਼ੈਂਟ ਦੀ ਜਾਨ ਬਚਾ ਸਕਣ। ਜਿੱਥੇ ਵੀ ਪੇਸ਼ੈਂਟ ਨੂੰ ਖੜਨਾ ਐਂਬੂਲੈਂਸ ਵਾਲੀ ਗੱਡੀ ਨੂੰ, ਉਹਨੂੰ ਉੱਥੇ ਤੱਕ ਪਹੁੰਚਾਇਆ ਜਾਵੇ। ਭਾਵੇਂ ਜਿੱਦਾਂ ਭਾਵੇਂ ਧਰਨੇ ਲੱਗੇ ਹੋਣ, ਭਾਵੇਂ ਕੁਝ ਵੀ ਲੱਗਾ ਹੋਵੇ, ਐਂਬੂਲੈਂਸ ਗੱਡੀ ਨੂੰ ਖਾਸ ਕਰਕੇ ਰਸਤਾ ਦੇਣਾ ਹੀ ਚਾਹੀਦਾ, ਦੇਣਾ ਹੀ ਪਵੇਗਾ ਹਰ ਇੱਕ ਨੂੰ।